ਵੀਰ ਬੱਚੇ ਆਏ ਆ, ਸਾਰੇ ਨੌਜਵਾਨ। ਆਪ ਸਭ ਤੋਂ ਪਹਿਲਾਂ ਪਾਓ ਫਤਿਹ ਦੇ ਵਿੱਚ ਸਾਂਝ, ਮਿਲਾਓ ਗੱਜ ਵੱਜ ਕੇ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਗੱਲ ਭਰਾਵੋ ਆਏ ਆ, ਵੈਸੇ ਤਾਂ ਮੈਨੂੰ ਸਾਰਾ ਪੰਜਾਬ ਹੀ ਜਾਣਦਾ ਵੀ ਮੈਂ ਇੱਕ ਗੀਤਕਾਰ ਬੰਦਾ ਹੈਗਾ, ਤੇ ਪੰਜ ਇੱਕ ਅੱਧੇ ਮਿੰਟ ਨੇ ਮੇਰੀ ਤਾਂ ਗੱਲ ਨਹੀਂ ਬਣਦੀ ਗੀ। ਤੇ ਚਲੋ ਜਿੰਨਾ ਕੁ ਵੀ ਪ੍ਰਬੰਧਕਾਂ ਨੇ ਸਮਾਂ ਦਿੱਤਾ, ਮੈਂ ਤਾਂ ਇੱਕ ਛੋਟੀ ਜਿਹੀ ਕਵਿਤਾ ਬੋਲਣੀ ਹੈ। ਪਰ ਇੱਕ ਮੇਰੀ ਬੇਨਤੀ ਸੀ ਵੀ ਜੇ ਸਟੈਂਡ ਲੱਗਿਆ ਹੁੰਦਾ ਤਾਂ ਕੁਛ ਗੱਲ ਹੋਰ ਬਣ ਜਾਂਦੀ, ਨਾ ਆਹ ਮਾਈਕ ਦਾ ਚੀਕਾਂ ਮਾਰਦਾ। ਵੀ ਗੱਲ ਆਇਆ ਭਰਾਵੋ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਜਿਹੜਾ ਨਸ਼ਾ ਚੱਲਿਆ, ਚਿੱਟਾ ਕਹਿ ਲਓ, ਕਾਲਾ ਕਹਿ ਲਓ, ਕੁਛ ਹੀ ਕਹਿ ਲਓ, ਵੀ ਇਹ ਕਿੱਡਾ ਮਾੜਾ। ਪਹਿਲਾਂ ਵਾਲੇ ਬਜ਼ੁਰਗਾਂ ਨੂੰ ਤਾਂ ਪਤਾ ਹੀ ਨਹੀਂ ਗਾ ਵੀ ਕੀ ਹੈ। ਮੈਂ ਉਨੱਤੀ ਸਾਲ ਡਰਾਈਵਰੀ ਕਰੀ ਆ, ਬੰਗਾਲ 'ਚ ਰਿਹਾ ਮੈਂ ਅਠਾਈ ਸਾਲ, ਤੇ ਫੀਮ ਖਾਧੀ ਆ, ਭੁੱਕੀ ਬਥੇਰਾ ਖਾਧੀ ਆ। ਸਾਢੇ ਛਿਆਹਠ ਸਾਲਾਂ ਦੀ ਉਮਰ ਹੈ। ਮੈਂ ਇੱਕ ਗੀਤਕਾਰ ਆ, ਅਲਗੋਜੇ ਵੀ ਵਜਾਉਣਾ, ਅੱਜ ਵੀ ਮੈਂ ਬੱਤੀ ਮਿੰਟ ਲਗਾਤਾਰ ਅਲਗੋਜੇ ਵਜਾ ਸਕਦਾ। ਇਹ ਵੀ ਇੱਕ ਕਲਾ ਵੀ ਹੈ, ਪਰ ਜਿਹੜੇ ਹੁਣ ਦੇ ਨੌਜਵਾਨ ਆ, ਇਹ ਆਪਾਂ ਇਹਨਾਂ ਨੂੰ ਬਚਾਉਣੇ ਆ। ਵੀ ਆਹ ਬਜ਼ੁਰਗ ਬੈਠੇ ਆ, ਇਹਨਾਂ ਦੇ ਚਿਹਰੇ ਤੇ ਲਾਲੀ ਵੇਖ ਲਓ, ਤੇ ਇਹਨਾਂ ਦਾ ਤਾਂ ਵਿਚਾਰਿਆਂ ਦਾ ਪਤਾ ਹੀ ਆ ਵੀ ਇਹ ਜਿਹੜਾ ਚਿੱਟਾ ਹੈਗਾ, ਇਹਦਾ ਤਾਂ ਮਿਆਦ ਹੀ ਥੋੜੀ ਹੈ, ਤੇ ਜਿਹੜੀ ਭੁੱਕੀ ਆ, ਇਹ ਤਾਂ ਚਾਹੇ ਸਾਰੀ ਉਮਰ ਖਾਈ ਚੱਲੋ, ਇਹਦੇ 'ਚ ਤਾਂ ਗੁਣ ਹੀ ਆ। ਮੈਨੂੰ ਤਾਂ ਇਹਦੇ 'ਚ ਕੋਈ ਔਗਣ ਤਾਂ ਦੀਂਹਦਾ ਨਹੀਂਗਾ। ਤੇ ਹੁਣ ਮੈਂ ਜ਼ਿਆਦਾ ਗੱਲਾਂ ਨਾ ਕਰਾਂ, ਕਿਉਂਕਿ ਪ੍ਰਬੰਧਕਾਂ ਦੀ ਵੀ ਜੋ ਇਹਨਾਂ ਦਾ ਸਮਾਂ ਦਿੱਤਾ, ਓਨਾ ਕੁ ਸਮਾਂ ਲਾਉਣਾ ਹੈਗਾ, ਜ਼ਿਆਦਾ ਮੈਂ ਵੀ ਧੱਕਾ ਨਹੀਂ ਕਰਨਾਗਾ। ਮੈਂ ਚਾਰ ਕੁ ਲਾਈਨਾਂ, ਮੈਨੂੰ ਰਾਤ ਹੀ ਦੱਸਿਆ ਮੁੰਡਿਆਂ ਨੇ, ਆਂਹਦੇ ਤਾਇਆ ਘੁੱਦੇ ਰੈਲੀ ਆ, ਮੈਂ ਤਾਂ ਬਾਹਰ ਸੀਗਾ, ਤੇ ਚਲੋ ਮੈਂ ਤੜਕੇ ਦੋ ਕੁ ਲਾਈਨਾਂ ਲਿਖੀਆਂ ਨਾ ਇਹ ਨਸ਼ੇ ਦੇ ਉੱਤੇ, ਆਓ ਪੇਸ਼ ਕਰਨ ਲੱਗਿਆ, ਸਾਰਿਆਂ ਨੇ ਧਿਆਨ ਨਾਲ ਸੁਣੋ।